ਗੁਰੂ ਖਾਲਸਾ ਸਾਧ ਸੰਗਤ ਜੀ ਕਥਾ ਆਰੰਭ ਕਰਨ ਤੋਂ ਪਹਿਲਾਂ ਮੇਰੇ ਸਾਹਮਣੇ ਇੱਕਦਮ ਅਖਾਂਡ ਤੇ ਆ ਗਿਆ ਅੰਨਾ ਵੰਡੇ ਰਿਓੜੀਆਂ ਮੁਰਕੜ ਆਪਣਿਆਂ ਨੂੰ ਇਹ ਘਾਵਤ ਹੈ ਅੰਨਾ ਵੰਡੇ ਰਿਓੜੀਆਂ ਮੁਰਕੜ ਆਪਣਿਆਂ ਨੂੰ ਇਹ ਗੱਲ ਮੈਨੂੰ ਕਿਉਂ ਕਹਿਣੀ ਪਈ ਮੇਰੇ ਜਨਮਕਾਰੀ ਇੰਤਾਰੀ ਦੇ ਮੁਤਾਬਕ ਘਟ ਤੋਂ ਘਟ ਇੱਥੇ 8 ਪੀਹੀ ਜਿ세 ਆਏ ਹੋਣਗੇ ਤੇ ਉਹਨਾਂ ਨੇ ਬੋਲਣਾ ਤੇ ਸੈਕਟਰੀ ਨੇ ਕਹਿ ਦਿੱਤਾ ਵੀ ਗਿਆਨੀ ਜੀ ਨੂੰ 1 ਘੰਟਾ ਤੇ ਉਹਨਾਂ ਕਹਿਣਾ ਵੀ ਗਿਆਨ ਨੂੰ 1 ਘੰਟਾ ਤੇ ਸਾਨੂੰ 5-5 ਮਿੰਟ ਇਸ ਕਰਕੇ ਮੇਰਾ ਬਾਪੇ ਪਹਿਲਵਾਨ ਨਾਲ ਪ੍ਰੇਮ ਸੀ ਔਰ ਉਹਨਾਂ ਨੇ ਪ੍ਰੇਮ ਕਰਕੇ ਬੈਠੇ ਆਇਆ ਤੇ ਆਮ ਹੁੰਦਾ ਵੀ ਮੈਨੂੰ ਟਾਈਮ ਬਾਅਦ ਮਿਲੇ ਤੇ ਮੇਰੇ ਅੱਗੇ ਨੋਟਾਂ ਦੀ ਢੇਰੀ ਲੱਗ ਜਾਏ ਮੈਂ ਇਸ ਲਈ ਕਹਾਣੀ ਕਰਦਾ ਮੇਰਾ ਨਿਸ਼ਾਨਾ ਐਸ ਬਾਪੂ ਦੀ ਖੁਸ਼ੀ ਲੈਣਾ ਜਿਹਦੇ ਤੇ ਇਹ ਖੁਸ਼ ਹੈ ਨਾ ਉਹਦੇ ਮਗਰਮਗਰ ਪਦਾਰਥ ਲੇਕਿਨ ਬਦ ਕਿਸਮ ਦੀ ਹੈ ਆਪਾਂ ਇਹਨੂੰ ਛੱਡ ਕੇ ਤੇ ਇਹਦੇ ਮਗਰਮਗਰ ਫਿਰਦੇ ਪਰ ਇਹ ਵੀ ਰਹਿੰਦੀ ਤੇ ਉਹਦੇ ਵੱਲੋਂ ਵੀ ਚਲੀ ਜਾਂਦੀ ਹੈ ਮੇਰੇ ਪ੍ਰਾਤੂ ਸੀ ਪ੍ਰਚਾਰਕ ਆਇਓ ਮੈਂ ਆਪਣੇ ਵੱਲੋਂ ਕੰਨ ਫੜ ਕੇ ਕਹਿਣ ਲੱਗਾ ਕਿ ਇਹਦਾ ਗਲਤ ਅਰਥ ਨਾ ਕਰਨਾ ਮੈਨੂੰ ਸ਼੍ਰੋਮਣੀ ਕਮੇਟੀ ਨੇ ਦੋ ਦਸਤਾਰਾਂ ਤੇ ਤੀਆਂ ਨੇ ਇੱਕ ਭਾਈ ਗੁਰਦਾਸ ਦੀ ਇੱਕ ਬਾਬਾ ਬੁੱਢਾ ਸਾਹਿਬ ਦੀ ਔਰ ਮੈਂ ਉਸ ਡਿਊਟੀ ਮੁਤਾਬਕ ਭਾਈ ਗਰਦਾਸ ਜੀ ਵਰਗਾ ਨਹੀਂ ਮੈਂ ਬਾਬੇ ਪੁੱਢਾ ਸਾਹਿਬ ਦੇ ਚਰਨਾ ਵਰਗਾ ਵੀ ਨਹੀਂ ਪਰ ਮੇਰੀ ਪੋਸਟਾਂ ਤੇ ਡਿਊਟੀ ਹੋਣ ਕਰਕੇ ਮੈਂ ਤੁਹਾਨੂੰ ਸਿਨੇਹਿਆ ਦਿਆਂ ਅਪਰਾਲਾ ਕਰਿਆ ਕਰੋ ਇਹਦੇ ਨਾਲ ਬਣਾਉਣ ਦਾ ਇਦਰੇ ਬਣ ਗਈ ਤੇ ਇਹ ਮਗਰ ਮਗਰ ਆਵੇਗਾ ਬਾਣੀ ਦੀਆਂ ਪੰਕਤੀਆਂ ਨੇ ਬ੍ਰह्म ਮਿਲਦੇ ਇਸ ਦਾ ਬਾਤ ਰਹੇ ਇੱਕ ਸ਼ਬਦ ਲਿਵ ਲਾਏ ਨਾਮ ਨਿਧੀ 18 ਸਿੱਧੀ ਪਿੱਛੇ ਲਗੀਆਂ ਫਿਰੇ ਜੋ ਹਰ ਹਿਰਦੇ ਸਦਾ ਵਸਾਏ ਇਹ ਨੌ ਨਿਧੀਆਂ ਤੇ 18 ਸਿੱਧੀਆਂ ਮਗਰਮਗਰ ਤੁਰੀਆਂ ਫਿਰਦੀਆਂ ਨੇ ਜਿਹੜਾ ਪ੍ਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਵਸਾਲ ਹੈ ਕਥਾ ਇੱਕ ਇਹੋ ਜਿਹਾ ਟੌਪ ਕੇ ਵੀ ਇਹਦੇ ਵਿੱਚੋਂ ਵੱਖ-ਵੱਖ ਪ੍ਰਕਰਣ ਆ ਜਾਂਦੇ ਨੇ ਮੈਂ ਹੁਣੇ ਗੱਲ ਕੀਤੀ ਹੈ ਵੀ ਇਹ ਨੌ ਨਿਧੀਆਂ ਮਗਰਮਗਰ ਆਉਣਗੀਆਂ ਬਾਬੇ ਮਨੀ ਸਿੰਘ ਨੇ ਇੱਕ ਟਿਕਾ ਕੀਤਾ ਦੋ ਟਕਸਾਲਾਂ ਨੇ ਇੱਕ ਬਾਬੇ ਮਨੀ ਸਿੰਘ ਦੀ ਇੱਕ ਬਾਬੇ ਦੀਪ ਸਿੰਘ ਦੀ ਬਾਬਾ ਮਨੀ ਸਿੰਘ ਨੇ ਜ਼ਿਕਰ ਕੀਤਾ ਹੈ ਕਿ ਇੱਕ ਜੰਦਰ ਜ਼ਿਲੇ ਦਾ ਅਰਾਈ ਉਹ ਆਪਣੀ ਪੇੜ ਦੀ ਮਜਬੂਰੀ ਕਰਕੇ ਰੋਟੀ ਵਾਸਤੇ ਘਰੋਂ ਨਿਕਲ ਗਿਆ ਫਿਰ ਕਿਤੇ ਰੋਟੀ ਦਾ ਵਿਹਾਰ ਚੱਲ ਗਿਆ ਭਾਣਾ ਕੁਦਰਤ ਦਾ ਉਹ ਬਾਰਦੇ ਇਲਾਕੇ ਵਿੱਚ ਗਿਆ ਉੱਥੇ ਕੁਮੜੀਏ ਵਾਲੇ ਸੰਤ ਕੀਰਤਨ ਕਰਦੇ ਸਨ ਔਰ ਉਹਨਾਂ ਦਾ ਪ੍ਰੋਗਰਾਮ 2 ਹਫ਼ਤੇ ਦਾ ਸੀ ਗੁਰਦੁਆਰਾ ਇੱਕ ਐਹੋਜੀ ਮਹਾਨ ਸੰਸਥਾ ਹੈ ਜਿੱਥੇ ਕੋਈ ਵੀ ਆਵੇ ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਤੂੰ ਕੀ ਲੈਣ ਆਇਆ ਮੁਸਲਮਾਨਾਂ ਦੀ ਵਸੀਤ ਵਿੱਚ ਕੋਈ ਹਿੰਦੂ ਜਾਵੇ ਤੇ ਕਹਿੰਦੇ ਕਾਫਰ ਕੀ ਲੈਣ ਆਇਆ ਹੈ ਹਿੰਦੂਆਂ ਦੇ ਮੰਦਰ ਵਿੱਚ ਕੋਈ ਮੁਸਲਮਾਨ ਜਾਵੇ ਤੇ ਕਹਿਣਗੇ ਮਲੇਸ਼ ਕੀ ਲੈਣ ਆਇਆ ਲੇਕਿਨ ਗੁਰਦੁਆਰੇ ਵਿੱਚ ਕੋਈ ਵੀ ਆ ਜਾਏ ਅਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਤੂੰ ਕੀ ਲੈਣ ਆਇਆ ਕਿਉਂ ਕਿਉਂਕਿ ਗੁਰੂ ਕੀ ਬਾਣੀ ਕਹਿੰਦੀ ਖਤਰੀ ਬ੍ਰਾਹਮਣ ਸੂਦ ਵੈਸ ਅਬਦੇਹ ਕਿਉਂ ਵਰਨਾ ਕੋ ਸਾਂਝਾ ਇਹ ਮੁਸਲਮਾਨਾਂ ਨੂੰ ਵੀ ਕਹਿੰਦਾ ਮੁਸਲਮਾਨ ਮੂਮਦਿਲ ਹੋਵੇ ਅੰਤਰ ਕੀ ਬਲ ਦਿਲ ਤੇ ਧੋਵੇ ਦੁਨੀਆ ਰੰਗ ਨਾ ਆਵੇ ਨੇੜੇ ਜੋ ਕੁਸਮ ਪਾਟ ਕਿਉ ਪਾ ਘਰਾ ਪੀਦੇ ਮੁਸਲਮਾਨ ਬਣਿਆ ਨਾ ਤੇ ਮਨ ਨਰਮ ਰੱਖ ਮੁਸਲਮਾਨ ਮੂਮਦਿਲ ਹੋਵੇ ਮੁਸਲਮਾਨ ਦੀ ਵਿਆਖਿਆ ਅੰਤਰ ਕੀ ਮਲ ਦਿਲ ਤੇ ਧੋਵੇ ਦੁਨੀਆ ਰੰਗ ਨਾ ਆਵੇ ਨੇੜੇ ਜੋ ਕੁਸਮ ਪਾਟ ਕਿਉ ਪਾ ਘਰਾ ਕਹਿੰਦੇ ਜਿਵੇਂ ਖੋਵ ਦਾ ਰੰਗ ਮਾੜਾ ਜਾਂ ਹਰਿਆ ਹੁੰਦਾ ਨਾ ਇਸ ਪ੍ਰਕਾਰ ਗੁਰਮੁਖਾ ਮੂਮਦਿਲ ਬਣ ਤੇ ਫਿਰ ਮੁਸਲਮਾਨ ਵਰਨਾ ਤੂੰ ਮੁਸਲਮਾਨ ਨਹੀਂ ਗੁਰਮੁਖੋ ਇਹ ਰਾਈ ਮੁਸਲਮਾਨ ਉੱਥੇ ਗਿਆ ਔਰ ਇਹਨੇ ਸੋਚਿਆ ਕਿ ਨਾਲੇ 4 ਦਿਨ ਇੱਥੇ ਰੋਟੀ ਦਾ ਕਿਉਂਕਿ ਮਹਾਂਪੁਰਸ਼ਾਂ ਨੇ 2 ਹਫ਼ਤੇ ਕਥਾ ਕਰਨੀ ਹੈ ਤੇ 2 ਹਫ਼ਤੇ ਮੇਰਾ ਰੋਟੀ ਪਾਣੀ ਦਾ ਕੰਮ ਚੱਲ ਜਾਏਗਾ ਬਾਣਾ ਰੱਬ ਦਾ ਹੁਣੇ ਸੋਚਿਆ ਪਿ ਜੋੜੇ ਖਾਨਾ ਵਧੀਆ ਕੰਮ ਹੈ ਜੋੜੇ ਪਰ ਰੱਖੀ ਜਾਵਾਂਗਾ ਸ਼ਾਮ ਨੂੰ ਪ੍ਰਸ਼ਾਦਾ ਛਕਲਾਂਗਾ ਦੀਵਾਨ ਸਮਾਪਤ ਹੋਇਆ ਸੰਤ ਕਮਲਜੀਏ ਵਾਲੇ ਜੋੜਾ ਲੈਣ ਲੱਗੇ ਆਪਾਂ ਦਿਨੂ ਅਰਦਾਸ ਨਹੀਂ ਕਰਦੇ ਮੈਂ ਗੱਲ ਕਹਿਣ ਲੱਗਾ ਜੇ ਤੁਸੀਂ ਇਸ ਗੱਲ ਤੇ ਯਕੀਨ ਨਹੀਂ ਕਰਨਾ ਮੇਰਾ ਆਪਣੀ ਜ਼ਿੰਦਗੀ ਦਾ ਤਜਰਬਾ ਗੁਰਮੁਖੋ ਮੈਂ ਗੁਰੂ ਅਗਰਦਾਸ ਮਗਰੋਂ ਕਰਦਾ ਤੇ ਗੁਰੂ ਮੈਨੂੰ ਪਹਿਲਾਂ ਦੇ ਦਿੰਦਾ ਇਥੇ ਹੰਕਾਰ ਨਹੀਂ ਕਾਰਨ ਕੀ ਹੈ ਕਾਰਨ ਇਹ ਹੈ ਆਪਾਂ ਧੀਆ ਪਹਿਣਾ ਵਾਲਿਆਂ ਆਪਾਂ ਬੱਚਿਆਂ ਵਾਲਿਆਂ ਸਾਡਾ ਪੁੱਤਰ ਗੱਭਰੂ ਹੋਵੇ ਨਾ ਤੇ ਕਦੇ ਉਹਨੇ ਇਹ ਨਹੀਂ ਆਖਿਆ ਪਿਤਾ ਜੀ ਮੇਰਾ ਵਿਆਹ ਕਰ ਦਿਓ ਸਾਡੀ ਧੀ ਬਟਿਆਰ ਹੋਵੇ ਤੇ ਉਹ ਆਪਣੇ ਪਿਤਾ ਨੂੰ ਇਹ ਨਹੀਂ ਕਹਿੰਦੀ ਵੀ ਮੰਮੀ ਜੀ ਮੇਰਾ ਵਿਆਹ ਕਰ ਦਿਓ ਲੇਕਿਨ ਮਾਂ ਪਿਓ ਨੂੰ ਫਿਕਰ ਹੁੰਦਾ ਵੀ ਮੇਰਾ ਪੁੱਤ ਗੱਭਰੂ ਹੋਇਆ ਤੇ ਵਿਹੋਣਾ ਮਾਂ ਪਿਓ ਨੂੰ ਫਿਕਰ ਹੁੰਦਾ ਵੀ ਮੇਰੀ ਤੀ ਸ਼ਾਦੀ ਤੇ ਯੋਗ ਮੈਂ ਵਿਹੋਣੀ ਐ ਇਸ ਪ੍ਰਕਾਰ ਗੁਰਮਖੋ ਜੇ ਆਪਾਂ ਗੁਰੂ ਨੂੰ ਮਾਂ ਪਿਓ ਕਰਕੇ ਜਾਣਾਂਗੇ ਤੇ ਸਾਰਾ ਫਿਕਰ ਉਹ ਲੈ ਲੇਗਾ ਕਿਉਂਕਿ ਬਾਣੀ ਦੀਆਂ ਪੰਕਤੀਆਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਬਾਤਾ ਤੂੰ ਮੇਰਾ ਬੰਦ ਪੁੱਤ ਤੂੰ ਮੇਰਾ ਭਰਾਤਾ ਤੂੰ ਮੇਰਾ ਰਾਖਾ ਸਭਨੀ ਥਾਈ ਤਾਂ ਕੋ ਕਿਹਾ ਕੜਾ ਜਿਓ ਤੇਰੇ ਹੁੰਦਿਆਂ ਕਾਹਦਾ ਡਰ ਐ ਇਸ ਪ੍ਰਕਾਰ ਗੁਰਮਖੋ ਗੁਰੂ ਨੂੰ ਆਪਣਾ ਮਾਂ ਪਿਓ ਕਰਕੇ ਜਾਣੋ ਤੇ ਗੁਰੂ ਬਿਨ ਬੋਲਿਆਂ ਸਭ ਕੁਝ ਜਾਣਦਾ ਕਿਸ ਅੱਗੇ ਕੀਚੇ ਅਰਦਾਸ ਇਹ ਬੋਲਣ ਦੇ ਨਾਲੋ ਦਿਲ ਦੀ ਭਾਸ਼ਾ ਨੂੰ ਬਹੁਤ ਜਲਦੀ ਸਮਝਦਾ ਹੋਇਆ ਕੇ ਮਾਤਮਾ ਜੋੜਾ ਲੈਣ ਲੱਗੇ ਜੇ ਕਿਸੇ ਮੇਰੇ ਭੈਣ ਭਰਾਣੇ ਸਾਖੀ ਪੜਨੀ ਹੋਵੇ ਨਾ ਜਿਹੜਾ ਸੁਗਮਣੀ ਸਾਹਿਬ ਦਾ ਟੀਕਾ ਹੈ ਉਹਦੇ ਤੁਸੀਂ ਇਹ ਸੰਪਰਦੇ ਟੀਕੇ ਵੀ ਤੁਸਾਖੀ ਪੜ ਸਕਦੇ ਜਿਹੜੀ ਮੈਂ ਸੁਣਾ ਰਿਆਂ ਤੁਹਾਨੂੰ ਉਹ ਕਹਿਣ ਲੱਗਾ ਅੱਲਾ ਵਾਲਿਓ ਤੁਹਾਡੀ ਅੱਲਾ ਮੰਨਦਾ ਮੈਂ ਗਰੀਬ ਆ ਰਾਂ ਜਲੰਧਰ ਦੇ ਇਲਾਕੇ ਚੋਂ ਪੇੜ ਦਾ ਭੜਾ ਇੱਥੇ ਆਇਆ ਅੱਲਾ ਅਗੇ ਦੁਆ ਕਰੋ ਕਿ ਅੱਲਾ ਮੇਰੀ ਗਰੀਬੀ ਸੁਣ ਲੇ ਮੈਨੂੰ ਚਾਰ ਰੋਟੀਆਂ ਮਿਲ ਜਾਣ ਬਾਬੇ ਕਮਾਲੀਏ ਵਾਲੇ ਕਹਿਣ ਲੱਗੇ ਹੁਣ ਫਿਰ ਗੱਲ ਸੰਤ ਦੀ ਸੰਤ ਕੀ ਹੈ ਸੰਤ ਉਹਦਾ ਸਾਤ ਨਾਲ ਜੋੜਿਆ ਤੇ ਸਾਤ ਨਾਲ ਜੋੜਦਾ ਅੱਜ ਦੇ ਸੰਤ ਸਾਤ ਨਾਲੋਂ ਜੋੜਨ ਦੀ ਬਜਾਏ ਆਪਣੇ ਪੈਰਾਂ ਨਾਲ ਜੋੜਦੇ ਨੇ ਇਹ ਮੈਂ ਆਮ ਜੀ ਸਾਹਿਬ ਬੋਲਦਾ ਮੈਨੂੰ ਉਹਨਾਂ ਦਾ ਡਰ ਨਹੀਂ ਮੈਨੂੰ ਇਹਦਾ ਡਰ ਹੈ ਜਿਹਦਾ ਖਾਈਓ ਦੇ ਗੁਣ ਗਾਈਏ ਦਸਨ ਪਾਸ਼ਾ ਦੀਆਂ ਪੰਕਤੀਆਂ ਨੇ ਜਿਹੜੇ ਅੱਜ ਕੱਲ ਦੇ ਪਖੰਡੀ ਲੋਕ ਨੇ ਨਾ ਉਹ ਕਹਿੰਦੇ ਮੇਰੋ ਹੀ ਧਿਆਨ ਧਰੋ ਨਿਸਵਾਸਰ ਇਹ ਗੁਰੂ ਗੋਬਿੰਦ ਸਿੰਘ ਦੀ ਬਾਣੀ ਹੈ ਮੇਰੋ ਹੀ ਧਿਆਨ ਧਰੋ ਨਿਸਵਾਸਰ ਔਰ ਕੁ ਭੂਲ ਕੇ ਨਾਮ ਨਿ ਲੈ ਜਾ ਮੇਰਾ ਧਿਆਨ ਧਰੋ ਔਰ ਕੁ ਦਾ ਭੁਲ ਕੇ ਨਾ ਨਾ ਲਿਆ ਜੇ ਤੁਸੀਂ ਡੇਰਿਆਂ ਵਿੱਚ ਜਾਂਦੇ ਹੋ ਬਾਹਰ ਸ਼ਰਦਾਰ ਲੱਗੇ ਹੁੰਦੇ ਨੇ ਬਾਬਾ ਬਾਬਿਆਂ ਦੀਆਂ ਫੋਟੋਆਂ ਹੁੰਦੀਆਂ ਨੇ ਤੇ ਫੋਟੋਆਂ ਵਿੱਚ ਵਿੱਚ ਮਨ ਕਬੀਰ ਕੀਤਾ ਹੁੰਦਾ 30 ਤੇਰੇ 50 ਸਾਡੇ ਤੇਰੇ ਬਾਬੇ ਦੀ 100 ਵੇਗੀ ਤੇ ਬਾਬੇ ਨੂੰ ਬਣ ਗਏ ਨਾ 7000 ਰੁਪਇਆ ਇਸ ਪ੍ਰਕਾਰ ਲੋਕਾਂ ਨੇ ਸੋਰਸ ਆਫ ਇਨਕਮ ਬਣਾਇਆ ਸੰਤ ਉਹ ਹੈ ਜਿਹੜਾ ਆਪਣਾ ਤਿਆਗ ਕੇ ਤੇ ਦੂਜਿਆਂ ਦਾ ਕੰਮ ਕਰਦਾ ਹੈ ਆਪਣਾ ਵਿਕਾਰ ਬਰਾਨਾ ਸਾਡੇ ਆਪਣਾ ਵਿਗਾੜ ਕੇ ਦੂਜਿਆਂ ਦਾ ਕੰਮ ਕਰਨਾ ਰੋਹ ਵਿਚਾਰ ਰਾਈ ਨੇ ਆਖਿਆ ਸਾਈ ਲੋਕੋ ਅੱਲਾ ਦੇ ਅੱਗੇ ਦੁਆ ਕਰੋ ਮੈਂ ਪੇੜ ਦਾ ਪੁਜਾਰੀ ਇੱਥੇ ਆਇਆ ਤੇ ਸੰਤ ਜੀ ਕਹਿਣ ਲੱਗੇ ਕੋ ਜਾਣਦਾ ਕਹਿੰਦਾ ਜੀ ਮੈਨੂੰ ਮਾੜਾ ਮੋਟਾ ਉਰਦੂ ਆਉਂਦਾ ਪਰ ਪੂਰਾ ਨਹੀਂ ਮੈਨੂੰ ਕਿਸੇ ਅੱਖਰ ਲਿਖ ਦਿਓ ਕਾਗਜ਼ ਉੱਪਰ ਤੇ ਮਹਾਂਪੁਰਸ਼ਾਂ ਨੇ ਲਿਖ ਕੇ ਦਿੱਤਾ ਪ੍ਰਭ ਕੇ ਸਿਮਰਨ ਰਿਦ ਸਿਦ ਨੌ ਨਿਦ ਇਹ ਲਿਖ ਦਿੱਤਾ ਨਾ ਤੇ ਸੇਵਾ ਕਰੀ ਗਿਆ 15 ਦਿਨਾਂ ਦਾ ਪ੍ਰੋਗਰਾਮ ਸੀ ਤਿੰਨਾਂ ਦਿਨਾਂ ਤੋਂ ਬਾਅਦ ਇੱਕ ਸਰਦਾਰ ਸੂਬੇਦਾਰ ਕਰਕੇ ਲਿਖਿਆ ਉਹਨੇ ਮੀਂਹ ਦਾ ਮੂੰਹ ਹਿਲਦਾ ਵੇਖ ਕੇ ਤੇ ਕਹਿਣ ਲੱਗਾ ਮੀਆਂ ਕੀ ਕਰਦਾ ਕੀ ਜਾਬ ਕਰਦਾ ਉਹਨੇ ਸਾਰੀ ਹੱਡ ਬੀਤੀ ਸੁਣਾਈ ਕਹਿਣ ਲੱਗਾ ਸਰਦਾਰਾ ਅਸੀਂ ਅਰਾਈ ਲੋਕ ਮਿੱਟੀ 'ਚੋਂ ਸੋਨਾ ਕੱਢ ਲੈਨੇ ਪਰ ਮੇਰੇ ਕੋਲ ਮਿੱਟੀ ਐ ਨਹੀਂ ਕਹਿਣ ਲੱਗਾ ਸੌਦਾ ਮਾਰ ਲਈਏ ਕਹਿੰਦਾ ਮਾਰੋ ਉਹ ਸੂਬੇਦਾਰ ਕਹਿਣ ਲੱਗਾ ਮੇਰੇ ਕੋਲ 7 ਰੱਬੇ ਪੈੜੀ ਦੇ ਨੇ ਤੇ ਮੇਰੇ ਕੋਲ ਲੀਲਾ ਅੱਧੋ-ਅੱਧ ਕਰ ਲਾਂਗੇ ਕਹਿਣ ਲੱਗਾ ਸਰਦਾਰ ਜੀ ਮੇਰੇ ਕੋਲ ਤਾਂ ਵਰਦਾਂ ਜੋ ਕੇ ਪੈਸੇ ਵੀ ਨਹੀਂ ਉਹ ਸੂਬੇਦਾਰ ਨੇ ਉਹਨੂੰ ਵਰਦ ਵੀ ਲੈ ਦਿੱਤੇ ਇਤਿਹਾਸ ਹੈ ਇਤਿਹਾਸ ਤਿੰਨਾਂ ਸਾਲਾਂ ਤੋਂ ਬਾਅਦ ਉਹ ਸਾਈ ਜਿਹੜਾ ਉਹ ਰਾਈ ਸੀ ਉਸੇ ਗੁਰਦੁਆਰੇ ਫੇਰ ਆ ਕਿਉਂਕਿ ਹਰ ਸਤ ਸਾਲਾਨਾ ਸਮਾਗਮ ਹੁੰਦਾ ਸੀ ਸਾਡੀ ਵਰਗਾ ਹੁੰਦਾ ਨਾ ਤੇ ਕਹਿਣਾ ਸੀ ਵੇਖੋ ਬਾਬੇ ਨੇ ਕਲਮ ਦਿੱਤੀ ਮੌਜਾਂ ਕਰਦੇ ਆ ਜਮੀਨ ਭਾਂਡਾ ਬਣ ਗਿਆ ਆਪਾਂ ਗੁਰੂ ਤੋਂ ਕੀ ਲੈਣਾ ਮੈਂ ਉਸ ਮੁਸਲਮਾਨ ਭਰਾ ਤੋਂ ਵੀ ਸਦਕੇ ਜਾਣਾ ਜਿਨੇ ਦਿੱਤਾ ਉਹਨੂੰ ਮਾਲਕ ਚੇਤੇ ਹੈ ਆਇਆ ਜੋੜੇਖਾਨੇ ਸੇਵਾ ਕੀਤੀ ਮਾਤਮਾ ਆਇ ਤੇ ਕਹਿਣ ਲੱਗਾ ਸਾਈ ਲੋਕੋ ਮੈਨੂੰ ਸਿਆਣਿਆਂ ਜੇ ਕਹਿੰਦੇ 10 ਭਾਈ ਕਹਿੰਦਾ ਜੀ ਮੈਂ ਤਿੰਨ ਵਰੇ ਤੁਹਾਡੇ ਕੋਲ ਪਹਿਲਾਂ ਇੱਥੇ ਆਇਆ ਸਾਂ ਮੇਰੇ ਕੋ ਰੋਟੀ ਤੋ ਆਤਰ ਸਾਂ ਹੁਣ ਮੇਰੇ ਆਪਣੇ ਦੋ ਮਰਬੇ ਆਪਣੇ ਬਣ ਗਏ ਨੇ ਮੈਂ ਦੋ ਮਰਬਿਆਂ ਦਾ مالک ਹਾਂ ਹੁਣ ਇਹ ਕੰਮ ਕਰੋ ਇੱਥੇ ਤਾਂ ਸੌਰਗਿਆ ਮੇਰਾ ਅੱਗਾ ਸੌਰਜਾ ਮੈਂ ਵਾਰ-ਵਾਰ ਇੱਕ ਪੰਕਤੀ ਰਿਪੀਟ ਕਰ ਰਿਹਾ ਆ ਆਪਾਂ ਲੋਕ ਇਥੋਂ ਦੇ ਪਦਾਰਥਾਂ ਤਕਸੀਮਤ ਹਾਂ ਜਦ ਕੇ ਬਾਣੀ ਕਹਿੰਦੀ ਕਰ ਕੀ ਨਾਰ ਬਹੁਤ ਇਹ ਜਾਨ ਸوں ਸਦਾ ਰਹਿਤ ਸੰਗ ਲਾਗੀ ਜਬ ਹੀ ਹੰਸ ਤਰੀ ਕੇ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ ਮੈਂ ਹਰ ਕਥਾ ਵੀ ਜਿਗਰ ਕਰਨਾ ਜਿਹੜੀ ਇਹ ਨੋਟਾਂ ਦੀ ਢੇਰੀ ਹੈ ਨਾ ਇਹ ਪੁੱਤਨੇ ਸਾਹਮ ਲੈਣੀ ਹੈ ਲੇਖਾ ਅਸੀਂ ਦੇਣਾ ਤੇ ਜਿਹੜੇ ਪੁੱਤਾਂ ਵਾਸਤੇ ਆਪਾਂ ਪਾਪੜ ਵੇਲਦੇ ਆ ਨਾ ਉਸ ਪੁੱਤਨੇ ਮੋਟੀਆਂ ਲੱਕੜਾਂ ਕਟੀਆਂ ਕਰਕੇ ਸਾਡੀ ਛਾਤੀ ਤੇ ਵੱਡਾ ਖੁੰਡ ਰਾ ਕੇ ਤੇ ਸਾਨੂੰ ਅੱਗ ਲਾਉਣੀ ਹੈ ਇਸ ਕਰਕੇ ਮਿੱਤਰੋ ਉਸ ਪੁੱਤ ਵਾਸਤੇ ਉਸ ਪਤਨੀ ਵਾਸਤੇ ਉਸ ਪਰਿਵਾਰ ਵਾਸਤੇ ਆਪਣਾ ਅੱਗਾ ਨਾ ਬਗਾੜੀਏ ਕਹਿਣ ਲੱਗਾ ਅੱਲਾਹ ਵਾਲਿਓ ਅੱਲਾਹ ਨੇ ਬੜੀ ਕਰਮ ਕੀਤਾ ਹੈ ਮੇਰੇ ਤੇ ਕਿਰਪਾ ਕਰੋ ਮੇਰਾ ਅੱਗਾ ਸੌਰਜ ਹੈ ਤੇ ਕਹਿੰਦੇ ਮੀਆਂ ਫਿਰ ਲਿਆ ਕਾਗਜ਼ ਮਹਾਤਮਾ ਨੇ ਲਿਖ ਕੇ ਦਿੱਤਾ ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ ਇਹ ਸੁਖਮਨੀ ਸਾਹਿਬ ਦੀ ਅਸ਼ਟਪਦੀ ਪਹਿਲੀ ਅਸ਼ਟਪਦੀ ਦੇ ਦੋ ਪੰਕਤੀਆਂ ਨੇ ਜਿਹੜਾ ਸੁਖਮਨੀ ਸਾਹਿਬ ਹੈ ਨਾ ਇਹਦੇ 21623 ਅੱਖਰ ਹਨ 2373 ਇਹਦੀਆਂ ਲਗਾ ਮਾਤਰਾ ਨੇ 13ਵੀਂ ਅਸ਼ਟਪਦੀ ਤੇ ਤਿੰਨ ਅੱਖਰ ਬਾਕੀਆਂ ਦੇ ਨਾਲੋਂ ਜ਼ਿਆਦੇ ਨੇ ਹਰ ਅਸ਼ਟਪਦੀ ਦੀਆਂ 8-8 ਪੌੜੀਆਂ ਨੇ 10-10 ਪੰਕਤੀਆਂ ਨੇ ਔਰ ਸਾਰੀ ਬਾਣੀ ਚਰਹਾਓ ਇੱਕ ਵਾਰੀ ਆਈ ਹੈ ਉਹ ਕਿੱਥੇ ਹੈ ਰਹਾਉ ਕਿ ਗੁਰਮੁਖਾ ਨਾਮ ਨਾਲ ਜੁੜ। ਇਹ ਰਹਾਉ ਦਾ ਪਾਠ ਕਦੇ ਕੀਤਾ ਹੈ ਭਾਈ ਦਿਆਲ ਦਾਸ ਨੇ। ਰਹਾਉ ਕਿਥੇ ਆ ਸੁਖਬਣੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਕੈ ਮਨ ਬਸਰਾਮ।